ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਤੇ ਸਵੇਰੇ ਸਵੇਰੇ ਧੁੱਪ ਵੀ ਬਹੁਤ ਆ ਗਈ ਤੇ ਕਣਕਾਂ ਪਈਆਂ ਨੇ ਪੱਕੀਆਂ। ਤੇ ਆਪਣੇ ਕਿਸਾਨ ਵੀਰਾਂ ਨੂੰ ਛੋਟੀ ਜਿਹੀ ਬੇਨਤੀ ਆ ਵੀ ਟਰਾਂਸਫਾਰਮ ਦੇ ਆਸ-ਪਾਸ ਤੋਂ ਥੋੜ੍ਹੀ ਜਿਹੀ ਕਣਕ ਆਪਾਂ ਵੱਢ ਕੇ ਰੱਖੀਏ, ਗੁੱਡ ਕੇ ਰੱਖੀਏ ਥਾਂ, ਤਾਂ ਜੋ ਕੋਈ ਵੀ ਪਤੰਗਾ ਬਿਜਲੀ ਦਾ ਨੀਚੇ ਨਾ ਡਿੱਗ ਸਕੇ। ਤੇ ਸਰਕਾਰ ਵੱਲੋਂ ਵੀ ਖਾਸ ਹਦਾਇਤਾਂ ਨੇ ਵੀ ਕਿਸੇ ਬੰਦੇ ਦੀ ਵੀ ਸੁੱਚ ਨਹੀਂ ਲੱਗੀ ਹੋਣੀ ਚਾਹੀਦੀ ਟਰਾਂਸਫਾਰਮ ਦੀ। ਜਦੋਂ ਵੀ ਆਪਾਂ ਸਵੇਰੇ 7 ਵਜੇ ਆਉਂਦੀ ਹੈ ਲਾਈਟ, ਉਦੋਂ ਉਸ ਤੋਂ ਬਾਅਦ ਬੰਦ ਕਰ ਦਿੰਦੇ ਨੇ ਲਾਈਟ, ਤੇ ਨਾਲ ਦੀ ਨਾਲ ਸੁੱਚ ਬੰਦ ਕਰ ਦਿਆ ਕਰੋ ਬਾਈ, ਜਿਸ ਨਾਲ ਆਪਣਾ ਅੱਗ ਦਾ ਬਚਾਅ ਹੋ ਸਕੇ। ਕੁਝ ਕੁ ਦਿਨ ਹੈਗਾ, 10-15 ਦਿਨ, ਉਸ ਤੋਂ ਬਾਅਦ ਵਾਢੀ ਚੱਲ ਪਈ ਫਿਰ, ਚਲੋ ਰੱਬ ਰਾਖਾ ਗਾ, ਹਨਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਮਿਸਤਰੀ ਬਾਈ ਕੋਲੇ ਤੇ ਆਪਾਂ ਗੱਡੀ ਦਾ ਆਪਣੀ ਦਾ ਟਾਇਰ ਜੋ ਸਿੱਧੀਆਂ ਕਰਾਉਣੀਆਂ ਤੀ ਤਾਰਾਂ ਤੇ ਥੋੜ੍ਹਾ ਜਿਹਾ ਬਲ ਵੀ ਸੀਗਾ ਚੱਕੇ ਦੇ ਵਿੱਚ, ਤੇ ਪਹੁੰਚ ਗਿਆ ਧਰਮਗੜ੍ਹ ਦੁਕਾਨ ਦੇ ਉੱਤੇ। ਬਹੁਤ ਵੱਡੀ ਵਧੀਆ ਦੁਕਾਨ ਆ ਬਾਈ ਦੀ, ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਕੰਮ ਕਰਾਉਣਾ ਗਾ, ਇੱਥੇ ਧਰਮਗੜ੍ਹ ਆ ਸਕਦਾ ਗਾ। ਬਹੁਤ ਘੈਂਟ ਤਰੀਕੇ ਨਾਲ ਕੰਮ ਕਰਦੇ ਨੇ ਬਾਈ। ਦੇਖ ਸਕਦੇ ਹੋ ਤੁਸੀਂ, ਖੋਲ੍ਹ ਰੱਖਿਆ ਚੱਕਾ ਬਾਈ ਨੇ ਤੇ ਤਾਰਾਂ ਕਸਣ ਦੀ ਵਿਧੀ ਸਟਾਰਟ ਕਰ ਰੱਖੀ ਆ ਬਾਈ ਨੇ। ਬਹੁਤ ਵਧੀਆ ਤਸੱਲੀ ਬਖਸ਼ ਕੰਮ ਕਰਦਾ ਬਾਈ ਮੁੰਡਾ ਇਹ। ਹਾਂਜੀ, ਜਦੋਂ ਆਪਾਂ ਧਰਮਗੜ੍ਹ ਤੋਂ ਜਖੇਪਲ ਨੂੰ ਜਾਂਦੇ ਹਾਂ ਤਾਂ ਸੱਜੇ ਹੱਥ ਬਾਈ ਦੀ ਥੋੜ੍ਹਾ ਜਿਹਾ ਅੱਗੇ ਜਾ ਕੇ ਦੁਕਾਨ ਹੈਗੀ, ਤੇ ਬਾਈ ਦੇ ਕੰਮ ਦੇ ਵਿੱਚ ਪੂਰੀ ਐਨ ਕਲੀਅਰਟੀ ਹੈਗੀ, ਹਨਾ, ਤੇ ਉਹ ਕਿੰਨੇ ਧਿਆਨ ਨਾਲ ਕੰਮ ਕਰ ਰਿਹਾ। ਉਸ ਤੋਂ ਬਾਅਦ ਆ ਗਏ ਆਪਾਂ ਪਿੰਡ ਨੂੰ ਵੀ, ਹੌਲੀ ਹੌਲੀ ਤੁਰੇ ਆਉਂਦੇ ਹੈਗੇ, ਹਨਾ। ਧੁੱਪ ਬਹੁਤ ਜ਼ਿਆਦਾ ਸੀਗੀ ਅੱਜ ਤੇ ਲਾਲ ਕਰਤਾ ਮੂੰਹ। ਲਓ ਵੀ, ਆਪਣੇ ਦਿਮਾਗ 'ਚ ਇੱਕ ਗੱਲ ਆ ਗਈ ਛੋਟੀ ਜਿਹੀ, ਤੇ ਅੱਜ ਸੀਗੀ ਦਸਵੀਂ ਤੇ ਆਪਾਂ ਬਾਬੇ ਡੱਲੇ ਨੂੰ ਮੋੜਤੀ ਗੱਡੀ ਤੇ ਆਪਾਂ ਜਾ ਰਹੇ ਹੈਗੇ ਬਾਬਾ ਡੱਲਾ ਜੀ ਤੇ। ਤੁਸੀਂ ਦੇਖ ਸਕਦੇ ਹੋਗੇ ਸਾਹਮਣੇ, ਤੇ ਬਾਬਾ ਡੱਲਾ ਜੀ ਦੇ ਸਥਾਨ ਤੇ ਆ ਗਏ ਆਪਾਂ। ਤੁਸੀਂ ਦੇਖ ਸਕਦੇ ਹੋ ਜੀ ਬਾਬਾ ਜੀ ਦਾ ਤਪ ਸਥਾਨ ਤੇ ਅੱਗੇ ਤੁਹਾਨੂੰ ਵਿਖਾ ਰਹੇ ਹਾਂਗੇ, ਤੇ ਨਿਸ਼ਾਨ ਸਾਹਿਬ ਬਹੁਤ ਸੋਹਣੇ ਤਰੀਕੇ ਨਾਲ ਨਵਾਂ ਲਗਾਇਆ ਗਿਆ ਹੈਗਾ, ਤੇ ਇੱਧਰ ਜੋਤ ਘਰ, ਤੇ ਉਸ ਤੋਂ ਬਾਅਦ ਜਿੱਥੇ ਪਹਿਲਾਂ ਨਿਸ਼ਾਨ ਸਾਹਿਬ ਸੀਗੇ, ਉੱਥੇ ਖੰਡਾ ਬਹੁਤ ਸੋਹਣੇ ਤਰੀਕੇ ਨਾਲ ਲਾਇਆ ਗਿਆ ਸੰਗਤਾਂ ਵੱਲੋਂ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਸਫਾਈ ਕਰਦੀਆਂ ਨੇ ਸੰਗਤਾਂ ਰੋਜ਼ ਸ਼ਰਧਾ ਨਾਲ। ਤੇ ਅੱਗੇ ਤੁਸੀਂ ਵੇਖ ਸਕਦੇ ਹੋ ਵੀ ਆਪਾਂ ਸਮਾਧ ਦੇ ਅੰਦਰ ਜਾਂਦੇ ਆਂਗੇ ਤੇ ਮੱਥਾ ਟੇਕਦੇ ਹਾਂ ਸ਼ਰਧਾ ਭਾਵਨਾ ਦੇ ਨਾਲ। ਹਾਂਜੀ, ਤੁਸੀਂ ਅੰਦਰੋਂ ਦੇਖ ਸਕਦੇ ਹੋ ਬਾਬਾ ਜੀ ਦਾ ਤਪ ਸਥਾਨ। ਬੁੱਧਵਾਰ ਵਾਲੇ ਦਿਨ ਤੇ ਦਸਵੀਂ ਵਾਲੇ ਦਿਨ ਇੱਥੇ ਸੰਗਤਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਆਉਂਦੀਆਂ ਨੇਗੀਆਂ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇਗੀਆਂ, ਤੇ ਬਹੁਤ ਸੋਹਣਾ ਸਥਾਨ ਆ ਬਾਬਾ ਜੀ ਦਾ, ਤੁਸੀਂ ਦੇਖ ਸਕਦੇ ਹੋਗੇ। ਅੱਜ ਆਪਾਂ ਥੋੜ੍ਹਾ ਜਿਹਾ ਹੋ ਗਏ ਸੀ ਲੇਟ ਕਿਸੇ ਕੰਮ ਕਾਰਨ, ਤੇ ਆਪਾਂ ਨੂੰ 12 ਕੁ ਵੱਜ ਗਏ ਬਾਬਾ ਜੀ ਦੇ ਸਥਾਨ ਤੇ ਆਉਂਦਿਆਂ ਨੂੰ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੇ ਸਥਾਨਾਂ ਤੇ ਲੰਗਰ 'ਚ ਜਨਰੇਟਰ ਖੜ੍ਹਾ ਗਾ, ਤੇ ਉਸ ਤੋਂ ਬਾਅਦ ਚੋਰਾਂ ਨੇਗੀਆਂ। ਇੱਥੇ ਮਾਤਾਵਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਲੰਗਰ ਤਿਆਰ ਕਰਦੀਆਂ ਨੇਗੀਆਂ, ਤੇ ਅੱਗੇ ਵੀਰ ਵੀ ਆਟੇ ਦੀ ਸੇਵਾ ਕਰ ਰਹੇ ਸੀਗੇ। ਤੇ ਉਸ ਤੋਂ ਬਾਅਦ ਕਹਿੰਦੇ ਵੀ ਹਾਂਜੀ, ਅੱਜ ਦਸਵੀਂ ਵਾਲੇ ਦਿਨ ਲੰਗਰ ਦੇ ਵਿੱਚ ਵੀਰਾਂ ਨੇ ਚੌਲਾਂ ਦਾ ਕੜਾਹਾ ਕਢਵਾਇਆ ਸੀਗਾ, ਤੇ ਵੀਰ ਕਹਿੰਦੇ ਜ਼ਰੂਰ ਚੌਲ ਛਕ ਕੇ ਜਾਣੇ ਨੇ, ਤੇ ਵੀਰ ਆਪਾਂ ਨੂੰ ਬਹੁਤ ਸ਼ਰਧਾ ਦੇ ਨਾਲ ਲੰਗਰ ਛਕਾ ਰਹੇ ਨੇ। ਤੇ ਜਦੋਂ ਵੀ ਆਪਾਂ ਸੰਗਤ ਜੀ ਲੰਗਰ ਛਕਦੇ ਆਂਗੇ ਤੇ ਮਨ ਨੂੰ ਇੱਕ ਵੱਖਰੀ ਤਰ੍ਹਾਂ ਦਾ ਸਕੂਨ ਮਿਲਦਾ, ਤੇ ਵੀਰਾਂ ਨੇ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕਾਇਆ ਤੇ ਆਪਾਂ ਛਕਿਆ। ਸੋ ਵਾਹਿਗੁਰੂ ਦੀ ਕਿਰਪਾ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸੇਕ ਬੜਾ ਪੈਂਦਾ ਗਾ ਬਾਈ, ਆਹ ਸੂਰਜ ਆ ਜਿਹੜਾ, ਬਾਹਲਾ ਜ਼ਬਰਦਸਤ ਸੇਕ ਪੈਂਦਾ ਗਾ। ਉਹ ਇੱਥੇ ਕੀ ਮੰਗਦਾ ਤੂੰ? ਹਾਂਜੀ, ਚੱਲਦੀ ਆ ਮੋਟਰ ਤੇ ਠੰਡੀ ਠੰਡੀ ਹਵਾ ਤੇ ਸਰ੍ਹੋਂ ਦਾ ਕਰਤਾ ਕਤਲੇਆਮ। ਵੱਢ ਕੇ ਮਾਰੀ ਪੰਡ 'ਚ ਤੇ ਸੱਲਰੇ ਵੀ ਮਾਰੇ ਬਈ ਪੱਟ ਕੇ ਪਰਾਂ। ਖੁੱਲ੍ਹਾ ਥਾਂ ਹੋ ਗਿਆ ਇੱਧਰ ਦੀ, ਸਬਜ਼ੀ ਨੂੰ ਪਾਣੀ ਲਾਉਣ ਨੂੰ ਥਾਂ ਕਰਾਂਗੇ ਇੱਧਰ ਦੀ, ਜਦੋਂ ਕਣਕ ਵੱਢੀ ਗਈ। ਤੇ ਆਹ ਪਿਆ ਗਾ ਕੂੜ ਕਬਾੜ ਕੱਢਿਆ ਬਈ। ਤੇ ਇੱਕ ਪੰਡ ਹੋਣੀ ਇਹਨਾਂ ਦੀ ਪੱਤਿਆਂ ਦੀ। ਜੇ ਕਿਸੇ ਨੂੰ ਚਾਹੀਦੇ ਨੇ ਅੱਗ ਮਚਾਉਣ ਨੂੰ ਬਈ, ਪੰਡ ਲਿਜਾ ਸਕਦਾ ਇੱਥੋਂ। ਤੇ ਸਾਰੇ ਪੱਤੇ ਗਿਰ ਗਏ ਜਾਮਣ ਦੇ ਤੇ ਜਾਮਣ ਨੇ ਚੱਕ ਲਿਆ ਫਲ। ਤੇ ਓਕੇ ਰਿਪੋਰਟਾਂ ਨੇ। ਇਸ ਤੋਂ ਬਾਅਦ ਲੱਗਣਗੀਆਂ ਇੱਕ ਮਹੀਨੇ ਤੱਕ ਜਾਮਣਾਂ, ਖਾਵਾਂਗੇ ਫਿਰ ਟੌਰ ਨਾਲ। ਲਓ ਵੀ ਕਣਕਾਂ ਵੀ ਪੱਕੀਆਂ ਪਈਆਂ ਨੇ, ਬਸ 10 ਦਿਨਾਂ ਨੂੰ ਕਟਾਈ ਕਰ ਦਾਂਗੇ ਇਹਨਾਂ ਦੀ। ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਹੈਗਾ। ਆਹਾ। ਐ ਫੁੱਲਦੇ ਨੇ ਬੁਲਬੁਲੇ ਫਿਰ, ਜ਼ੋਰ ਲੱਗਦਾ, ਖਾਣੀ ਸੌਖੀ ਹੈ ਸਬਜ਼ੀ। ਲਓ ਵੀ ਚਾਲੇ ਪਾਤੇ ਘਰ ਨੂੰ ਤੇ ਅੱਗੇ ਆ ਗਿਆ ਗੇਟ। ਇੱਧਰ ਆ ਗਈ ਸੁਖਨਾ ਲੇਕ ਤੇ ਰਿਅਲਟੀ ਦਿਖਾਉਂਦੇ ਆ, ਕੋਈ ਕੰਮ ਨਹੀਂ ਹੁੰਦਾ ਫੇਕ। ਕਹਿੰਦਾ ਜਿਹਨੂੰ ਆਖਦੇ ਦੁਪਹਿਰ ਐ ਮਾਰਦਾ ਗਾ ਸੇਕ। ਗਲੀ 'ਚ ਖੜ੍ਹਿਆ ਮਿੱਤਰੋ, ਸਾਨੂੰ ਕੋਈ ਨਹੀਂ ਖੋਲ੍ਹਦਾ ਗੇਟ। ਅੱਗ ਦੇ ਗੋਲੇ ਵਾਂਗੂ ਤਪਦਾ ਮੂੰਹ ਮਿੱਤਰਾ, ਸ਼ੀਸ਼ੇ ਵਿੱਚ ਨਾ ਦੇਖ। ਖੋਲ੍ਹ ਦੋ ਬਾਈ ਗੇਟ।
ਲਓ ਵੀ ਧੁੱਪ ਬੜੀ ਦੀ ਕਰੜੀ ਤੇ ਆਪਾਂ ਹੀ ਪਰਨਾ ਲਾਇਆ ਤੇ ਬੁੱਲਾ ਠੰਡਾ ਠੰਡਾ ਹਵਾ ਦਾ ਆਇਆ। ਤੇ ਇੱਥੇ ਹੀ ਵਲੌਗ ਨੂੰ ਸਮਾਪਤ ਕਰਦੇ। ਜੇ ਵਧੀਆ ਲੱਗਿਆ ਕਿ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।